ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਇਹ ਪਿੰਡ ਸਰਹਾਲੀ ਤੋਂ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਪੱਟੀ ਵੀ ਇੱਥੋਂ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਸੋ ਕੋਈ ਵੀ ਫਾਰਮਰ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਤੁਸੀਂ ਵਿਜ਼ਿਟ ਕਰਦੇ ਹੋ ਤੇ ਹਰੀਕੇ ਪੱਤਣ ਤੋਂ ਸੋਲਾਂ ਕੁ ਕਿਲੋਮੀਟਰ ਦੀ ਦੂਰੀ ਆ ਸਰਹਾਲੀ ਦੀ। ਸਰਹਾਲੀ ਤੋਂ ਇੱਕ ਸੜਕ ਜਾਂਦੀ ਹੈ ਪੱਟੀ ਨੂੰ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ ਆ। ਕੰਡਿਆਲਾ ਪਿੰਡ, ਸਰਹਾਲੀ ਮੰਡ, ਇਹ ਪਿੰਡ ਨੇੜੇ ਨੇੜੇ ਆ। ਤੇ ਵੀਰ ਬਲਜਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਏ ਆਪਾਂ ਅੱਜ। ਸੱਤ ਮੱਝਾਂ ਝੋਟੀਆਂ ਅੱਜ ਆਪਾਂ ਤੁਹਾਨੂੰ ਦਿਖਾਉਣੀਆਂ। ਪਹਿਲੇ ਸੂਏ ਪਲੂਣ ਝੋਟੀ ਵੀ ਦਿਖਾ ਦਿਆਂਗੇ, ਦੂਜੇ ਸੂਬੇ, ਤੀਜੇ ਸੂਬੇ ਹੱਦ ਇਹ ਮੱਝਾਂ ਹੋਣਗੀਆਂ, ਠੀਕ ਆ ਜੀ। ਜੇਕਰ ਸੂਏ ਸੂਏ ਪਸ਼ੂਆਂ ਦੀ ਗੱਲ ਕਰੀਏ ਤੇ ਪੰਜ ਮੱਝਾਂ ਸੂਈਆਂ ਨੇ, ਦੋ ਗੱਭਣ, ਟੋਟਲ ਸੱਤ ਨਗ ਹੋਣਗੇ। ਪੂਰੀ ਗੱਲਬਾਤ ਕਰਾਂਗੇ ਬਲਜਿੰਦਰ ਸਿੰਘ ਉਹਨਾਂ ਦੇ ਨਾਲ। ਤਰੀਕ ਅੱਜ ਚਾਰ ਅਕਤੂਬਰ, ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਦਾ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਰਹਿੰਦੀ ਆ, ਜਿਹੜੇ ਐਨੀਮਲ ਆਪਾਂ ਤੁਹਾਨੂੰ ਸੂਏ ਦਿਖਾਵਾਂਗੇ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਆ ਜੇ। ਗੱਭਣ ਪਸ਼ੂ ਜਿਹੜਾ ਲੈ ਕੇ ਜਾਓਗੇ, ਠੀਕ ਹੈ ਜੀ, ਆਪਣਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਆ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਬਲਜਿੰਦਰ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ।
ਹੋਰ ਭਾਜੀ?
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਜਿਹੜੇ ਵੀਡੀਓ ਵੇਖਣ ਵਾਲੇ।
ਸਤਿ ਸ੍ਰੀ ਅਕਾਲ ਵੀਰ। ਬਲਜਿੰਦਰ ਵੀਰ, ਟੋਟਲ ਅੱਜ ਸੱਤ ਮੱਝਾਂ ਝੋਟੀਆਂ ਵਿਕਾਊ ਆ ਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ, ਨਾ ਬਿਲਕੁਲ ਰੰਗ ਹਰੇਕ ਤਰ੍ਹਾਂ ਦੇ ਆ ਗਿਆ, ਮੋਹਰਾ ਦੀ ਵੀ ਆ ਗਈ ਆ, ਕ੍ਰੋਸ ਵੀ, ਨੀਲੀ ਰਾਵੀ ਵੀ ਆ ਗਈ ਆ, ਬੂਰੀ ਵੀ ਆ ਗਈ ਹਨਾ।
ਨੀਲੀ ਦੀ ਵੀ ਹੈਗੀ। ਹਾਂਜੀ।
ਠੀਕ ਹੈ ਭਰਾ। ਲਓ ਵੀ ਠੀਕ ਹੈ ਜੀ, ਪੰਜ ਮੱਝਾਂ ਝੋਟੀਆਂ ਦੋ ਸੌ ਸੂਈਆਂ ਨੇ, ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਹੋਣਗੇ। ਬਾਕੀ ਮੇਰਾ ਭਰਾ ਆਪਦੀ ਸਮਝ ਨਾਲ ਤੁਸੀਂ ਰੇਟ ਵੀ ਲਾ ਸਕਦੇ ਜੇ, ਇੱਥੇ ਆਣ ਕੇ ਚੋ ਕੇ ਵੇਖਣੀ, ਚਲੋ ਤੁਹਾਡੀ ਤਸੱਲੀ ਕਰਨੀ ਹੱਕ ਬਣਦਾ। ਸੋ ਸ਼ੁਰੂਆਤ ਕਰਦੇ ਹਾਂ ਵੀਰ ਬਲਜਿੰਦਰ ਇਸੇ ਬੂਰੀ ਮੱਝ ਤੋਂ।
ਹਾਂਜੀ ਵੀਰ ਜੀ।
ਬਾਕੀ ਬੂਰੀ ਮੱਝ ਆ ਦੋਸਤੋ ਤਿਲਾਂ ਵਾਲੀ, ਨੀਲੀ ਦੇ ਵਿੱਚ ਆ ਗਈ ਹੈ, ਠੀਕ ਹੈ ਜੀ।
ਨੀਲੀ ਦਾ।
ਅੱਖ ਉੱਖ ਬਿੱਲੀ ਮਣਕੀ ਆ, ਮਾਰਕਿੰਗ ਚੌਂ ਪੈਰਾਂ ਤੇ ਤੁਸੀਂ ਵੇਖੋਗੇ ਨਿਸ਼ਾਨ ਜਵਾਬ ਪੂਰੇ ਆ, ਪੂਛ ਹਾਫ ਵਾਈਟ ਆ। ਇਹ ਅੱਜ ਕਿੰਨੇ ਦਿਨਾਂ ਦੀ ਸੂਈ ਹੈ ਵੀਰ?
ਅੱਜ ਵੀਰ ਜੀ ਪੰਜ ਛੇ ਦਿਨ ਹੋ ਗਏ ਜੀ।
ਲਓ ਜੀ, ਪੰਜ ਛੇ ਦਿਨ ਦਾ ਸਮਾਂ ਹੋ ਗਿਆ ਅੱਜ ਸੂਈ ਨੂੰ, ਠੀਕ ਆ ਜੀ। ਆਹ ਦੇਖੋ,
ਆ ਮਗਰ ਕੱਟੀ ਆ ਗਈ ਜੀ।
ਸੋ ਮਗਰ ਕੱਟੀ ਆਹ ਫੀਮੇਲ ਕਾਫ ਆ ਗਿਆ ਬੱਚਾ, ਠੀਕ ਆ ਜੀ। ਆਹ ਮਗਰ ਕੱਟੀ ਆ, ਆਹ ਵੇਖੋ ਜੀ, ਨੀਲੀ ਦੇ ਵਿੱਚ ਕਿਸੇ ਭਰਾ ਦਾ ਸ਼ੌਂਕ ਹੁੰਦਾ, ਮਗਰ ਨੀਲੀ ਦੇ ਵਿੱਚ ਇਹ ਕੱਟੀ ਆ, ਬਿੱਲੀ ਮਣਕੀ ਅੱਖ ਆ। ਇਸ ਵਕਤ ਦਸ ਕਿਲੋ ਕਿ ਨੌ ਵੀਰ?
ਦਸ ਕਿਲੋ ਦੁੱਧ ਮਿਣ ਕੇ ਦੇਵਾਂਗੇ ਜੀ।
ਦਸ ਕਿਲੋ ਦੁੱਧ ਹਜੇ ਹੈ ਵੀ ਕਿੰਨਾ, ਤੀਜਾ ਚੌਥਾ ਦਿਨ ਹੀ ਆ?
ਚੌਥਾ ਪੰਜਵਾਂ ਦਿਨ ਲਾ ਲਓ ਜੀ।
ਚੌਥਾ ਪੰਜਵਾਂ ਦਿਨ ਆ। ਤੇ ਬੂਰੀ ਮੱਝ ਮੇਰਾ ਵੀਰ ਚੈੱਕ ਕਰੋ, ਤੀਜਾ ਕੁ ਸੂਆ ਹੋਊਗਾ ਕਿ ਦੂਜਾ? ਤੀਜਾ ਇੱਥੇ ਰੋਕੇ ਤੇ ਬਲਜਿੰਦਰ, ਇੱਥੇ ਰੋਕਿਆ ਵੀਰ।
ਤੀਜਾ ਤੀਜਾ ਘਰ ਵਾਲੇ ਤੇ ਦੂਜਾ ਕਹਿੰਦੇ, ਪਰ ਤੀਜਾ।
ਲਓ ਜੀ, ਤੀਜਾ ਸੂਆ ਮੇਰੇ ਵੀਰ ਮਾਰੋ ਨਿਗਾਹ, ਤੀਜਾ ਸੂਆ, ਬੂਰੀ ਨੀਲੀ ਨਾਲ ਦੀ ਨਾਲ ਤਿਲਾਂ ਵਾਲੀ, ਠੀਕ ਆ ਜੀ। ਸੋ ਦਸ ਕਿਲੋ ਦੁੱਧ ਤੋਂ ਇਹਨੇ ਸ਼ੁਰੂਆਤ ਕੀਤੀ ਹੈ ਕਰਮ ਵਾਲੀ ਨੇ, ਹਜੇ ਬੌਲੇ ਤੋਂ ਜਸਟ ਬਾਹਰ ਹੀ ਆ ਰਹੀ ਆ। ਇੱਥੇ ਬੱਚੇ ਤੇ ਲੈ ਆਓ ਵੀਰੇ, ਆ ਲਓ ਬੱਚੇ ਤੇ ਕਰ ਲਿਆ।
ਘਰ ਪੰਦਰਾਂ ਕਿਲੋ ਦੁੱਧ ਚਵਾ ਜੂਗੀ ਜੀ।
ਠੀਕ ਆ ਜੀ, ਠੀਕ ਆ। ਲਓ ਜੀ, ਬਾਕੀ ਪਲੀ ਸੰਭੀ ਮੇਰੇ ਵੀਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ, ਪਲੀ ਸੰਭੀ ਬਹੁਤ ਆ ਕਰਮਾਂ ਵਾਲੀ, ਠੀਕ ਆ ਜੀ। ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਵਿਰਲ ਵੰਡ ਆ ਬਿਲਕੁਲ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ ਚੰਗੀ ਆ, ਸਿੰਗ ਉੱਪਰੋਂ ਜਿਹੜਾ ਗੁਲਾਈ ਦੇ ਵਿੱਚ ਆ। ਆਹ ਦੇਖੋ, ਠੀਕ ਆ ਜੀ, ਬਹੁਤ ਖੂਬਸੂਰਤ। ਠੀਕ ਆ ਜੀ, ਬਾਕੀ ਚੁਆਈ ਚ ਵੀ ਵੀਰ ਚੰਗੀ ਨਿਕਲੀ ਆ।
ਵੀਰ ਜੀ ਓਕੇ ਜੀ ਚੁਆਈ।
ਠੀਕ ਹੈ ਭਰਾ,
ਆਪਦੀ ਇੱਕ ਟਾਈਮ ਚਵਾਵੇ, ਤਿੰਨ ਟਾਈਮ ਚਵਾਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ।
ਤੇ ਇਹ ਬਲਜਿੰਦਰ ਵੀਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਮੱਝ ਦੀ?
ਇਹ ਮੁੱਲ ਕਰਨ ਵੀਰ ਜੀ ਇੱਕ ਦਸ ਵੀ ਕਰੀ ਜਾਈਏ, ਇੱਕ ਪੰਜ ਦੀ ਦੇਵਾਂਗੇ ਜੀ।
ਆ ਇੱਕ ਪੰਜ ਦੀ।
ਹਾਂਜੀ,
ਆ ਮੁੱਲ ਆਪਣੇ ਉਹੀ ਹੁੰਦੇ ਆ ਵੀ ਜਿਹੜੇ ਜਿੱਥੇ ਆਪਾਂ ਸੌਦਾ ਕਰ ਹੀ ਲੈਣਾ।
ਸੌਦਾ ਕਰ ਹੀ ਦੇਣਾ ਜੀ।
ਲਓ ਵੀ ਇੱਕ ਲੱਖ ਪੰਜ ਹਜ਼ਾਰ ਦੀ ਦੋਸਤੋ ਇਹ ਫਾਈਨਲ ਮਿਲ ਜੂਗੀ। ਮਗਰ ਬੱਚਾ ਵੇਖੋ ਬਹੁਤ ਖੂਬਸੂਰਤ,
ਨੀਲੀ ਦੀ ਕੱਟੀ ਆ ਗਈ ਜੀ।
ਮਗਰ ਕੱਟੀ ਆ ਗਈ ਹੈ, ਨਾੜੂਆ ਤਕਰੀਬਨ ਅੱਜ ਹੀ ਹੁਣੇ ਟੁੱਟਿਆ। ਠੀਕ ਆ, ਆਹ ਦੇਖੋ, ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਬੜੇ ਸੋਹਣੇ ਢਾਂਚੇ ਦੇ ਵਿੱਚ ਆ, ਪੂਰੀ ਜੰਮੀ ਪਲੀ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਬੂਰੀ ਆ, ਨੀਲੀ ਰਾਵੀ ਦੇ ਵਿੱਚ ਆ ਜਾਂਦੀ ਆ। ਥੋੜਾ ਜਿਹਾ ਬਲਜਿੰਦਰ ਵੀਰੇ ਬੱਚਾ ਦੂਰ ਬੰਨ੍ਹਦੇ ਆ ਜੇ, ਮੂੰਹ ਮਾ ਮਾਰਨਾ ਦੇਵੇ ਬਾਅਦ ਵਿੱਚ। ਠੀਕ ਆ ਜੀ, ਆਹ ਦੇਖੋ ਜੀ। ਠੀਕ ਆ, ਸੋ ਅੱਗੇ ਸੈਕਿੰਡ ਨੰਬਰ ਤੇ ਆਪਾਂ ਜਿਹੜੀ ਦੋਸਤੋ ਤੁਹਾਨੂੰ ਮੱਝ ਦਿਖਾਉਣੀ ਆ, ਇਧਰਲੇ ਪਾਸੇ ਤੁਸੀਂ ਵੇਖੋਗੇ ਨੀਲੀ ਅੰਗ ਪੱਖ ਦੀ ਜਿਹੜੀ ਇਹ ਵੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੋ। ਸੂਬਿਆਂ ਦੇ ਵਿੱਚ ਵੀਰੇ ਕਿਵੇਂ ਆ?
ਤੀਜਾ ਲਾ ਲਈ, ਚੌਥਾ ਲਾ ਲਈ ਜੀ।
ਲਓ ਜੀ, ਤੀਜਾ ਚੌਥਾ ਸੂਆ ਮੰਨ ਕੇ ਤੁਸੀਂ ਸੌਦਾ ਕਰਿਓ ਜੀ, ਤੀਜਾ ਚੌਥਾ ਸੂਆ। ਠੀਕ ਆ ਜੀ, ਬਾਕੀ ਆਰਡਰ ਲੇਵੇ ਦੀ ਸਾਫ ਸੁਥਰੀ ਆ। ਮਗਰ ਇਹਦੇ ਕੀ ਕਟਾ?
ਕੱਟਾ ਆ ਗਿਆ ਜੀ ਨੀਲੀ ਦਾ।
ਮਗਰ ਇਹਦੇ ਕਟਾ, ਨੀਲੀ ਰਾਵੀ ਦਾ ਮਗਰ ਇਹਦੇ ਕਟਾ। ਠੀਕ ਆ ਜੀ, ਮੇਲ ਕਾਫ ਆ ਗਿਆ। ਇਹ ਵੀ ਤਕਰੀਬਨ ਇੰਨੇ ਕੁ ਦਿਨਾਂ ਦੀ ਆ ਵੀ ਤਿੰਨਾਂ ਚੌਂ ਦਿਨਾਂ ਦੀ ਇਹ।
ਇਹ ਵੀ ਇੰਨੇ ਦੇ ਜੀ। ਹਾਂਜੀ ਹਾਂਜੀ, ਇਹ ਰਾਤ ਆਈ ਆਪਣੇ ਤੋਂ ਜੀ।
ਠੀਕ ਆ, ਇਹ ਇਸ ਵਕਤ ਕਿੰਨੇ ਕੁ ਬੋਲੇ ਤੇ ਆ ਵੀਰ?
ਇਹ ਸੱਤ ਕਿਲੋ ਹੈ ਜੀ।
ਲਓ ਜੀ, ਸੱਤ ਕਿਲੋ ਬੋਲਾ ਇਹਦੇ ਥੱਲੇ ਹੁਣ ਹਾਜ਼ਰ ਆ ਜਿਹੜਾ ਇਸ ਵਕਤ। ਅੱਖਾਂ ਦੋਵੇਂ ਬਿੱਲੀਆਂ ਨੇ, ਬੱਗੀ ਮੋਸ਼ਨ ਆਸ, ਚਾਰੇ ਲੱਤਾਂ ਚਾਰੇ ਪੈਰ ਧੁੱਪੇ ਆ, ਹਵਾਨੇ ਚੱਡੇ ਦੇ ਉੱਪਰ ਦੋਵੇਂ ਪਾਸੇ ਡੱਬ ਨਿਸ਼ਾਨ ਪੂਰਾ ਤੁਸੀਂ ਵੇਖੋਗੇ। ਠੀਕ ਆ, ਸੋ ਆਰਡਰ ਕੁਆਲਿਟੀ ਬਹੁਤ ਸੋਹਣੀ ਆ। ਵਿਰਲ ਵੰਡ ਇੱਧਰ ਤੁਸੀਂ ਵੇਖੋਗੇ, ਬਹਿਣੀ ਇੱਕ ਬਹਿਣੀ ਅਗਲੇ ਪਿਛਲੇ ਪਾਸਿਓਂ। ਠੀਕ ਆ ਜੀ, ਵਿਰਲਾਂ ਵੰਡਾਂ ਚੰਗੀਆਂ ਨੇ, ਸੋਹਣਾ ਪਿੱਠ ਪੁੜਾ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਇਹਦੇ ਮਗਰ ਕਟਾ ਮੇਲ ਕਾਫ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ ਭਰਾਵਾਂ ਨੂੰ। ਅੱਜ ਹੋਇਆ ਸਮਾਂ ਇਹਨਾਂ ਨੂੰ ਤਿੰਨ ਚਾਰ ਦਿਨ ਹੀ ਆ। ਠੀਕ ਆ, ਆਹ ਦੇਖੋ ਜੀ। ਠੀਕ ਆ, ਬਾਕੀ ਚੁਆਵਾ ਚੰਗਾ ਲੱਗਾ ਵੀਰ ਇਹਨੂੰ ਵੀ।
ਵੀਰ ਜੀ ਜਵਾਬ ਓਕੇ ਜੀ।
ਇਹ ਦੱਸਿਆ ਕਿ ਨਾ ਅੱਠ ਨੌ ਕਿਲੋ, ਸੱਤ ਕਿਲੋ ਭਰਾ।
ਸੱਤ ਕਿਲੋ, ਸੱਤ ਜਿੰਨਾ ਨਿਕਲੂਗਾ ਜੀ।
ਠੀਕ ਆ, ਠੀਕ ਆ ਵੀਰ, ਸੱਤ ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਬੋਲਾ ਮੰਨ ਕੇ ਲੈ ਜਾਇਆ ਜੇ। ਠੀਕ ਆ, ਇੱਧਰ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਆਪਾਂ ਵਿਖਾ ਰਹੇ ਹਾਂ ਬਿਲਕੁਲ ਨੇੜੇ ਤੋਂ, ਸਪੇਸ ਗੈਪ ਚੌਂ ਥਣਾਂ ਦਾ ਬਹੁਤ ਵਧੀਆ। ਸੋ ਚੰਗੀ ਵੰਡ ਵਿਰਲਾ, ਚਵਾਈ ਚੰਗੀ ਲੱਗੀ ਆ। ਤੇ ਬਲਜਿੰਦਰ ਕੀ ਮੁੱਲ ਵੀਰ, ਕੀ ਡਿਮਾਂਡ ਦੀ ਆ?
ਵੀਰ ਜੀ ਮੁੱਲ ਕਰਨ ਨੂੰ ਪੰਜ ਵੀ ਕਰੀ ਜਾਈਏ, ਪੂਰੇ ਲੱਖ ਚੋਂ ਮਾਨਤਾਨ ਕਰਾਂਗੇ ਜੀ।
ਆ ਠੀਕ ਆ ਵੀਰ, ਲਓ ਵੀ ਪੂਰੇ ਲੱਖ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ,
ਡਿਮਾਂਡ ਭਾਵੇਂ ਜਿੰਨੀ ਮਰਜ਼ੀ ਕਰਾ ਲਓ, ਇੱਕ ਪੰਜ ਕਰਾ ਲਓ, ਇੱਕ ਦਸ ਕਰਾ ਲਓ। ਠੀਕ ਆ ਜੀ, ਅਗਲੇ ਪਾਸੇ ਇਧਰਲੇ ਪਾਸੇ ਚੱਲਦੇ ਆਂ ਤੇ ਇੱਕ ਝੋਟੀ ਆ ਜਾਂਦੀ ਆ ਆਪਣੇ ਕੋਲ ਤੀਜੇ ਨੰਬਰ ਤੇ ਵੀਰ। ਇਹ ਕਿਨ ਪਲੂਣ ਹੀ ਆ?
ਇਹ ਪਹਿਲਣ ਹੈ ਜੀ। ਹਾਂਜੀ,
ਲਓ ਜੀ, ਪਹਿਲੇ ਸੂਏ ਪਲੂਣ ਝੋਟੀ ਮੇਰਾ ਭਰਾ ਚੈੱਕ ਕਰੋ, ਬਿੱਲੀ ਮਣਕੀ ਆਖਾ ਜਿਵੇਂ ਆਪਾਂ ਨੀਲੀ ਦੀਆਂ ਝੋਟੀਆਂ ਦੇਖਦੇ ਆ। ਠੀਕ ਆ, ਕੱਦ ਹਾਈਟ ਝੋਟੀ ਦਾ ਚੰਗਾ, ਪਹਿਲਾ ਸੂਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਤਿੰਨ ਤੋਂ ਚਾਰ ਦਿਨ ਨਾੜੂ ਨਾਲ ਹੈ ਜੀ।
ਲਓ ਜੀ, ਤਿੰਨ ਚਾਰ ਦਿਨ। ਮਗਰ ਕੱਟੀ ਤੁਹਾਨੂੰ ਦਿਖਾਵਾਂਗੇ, ਨੀਲੀ ਰਾਵੀ ਦੀ ਮਗਰ ਕੱਟੀ ਬਹੁਤ ਖੂਬਸੂਰਤ ਹੈ ਇਹਦੇ।
ਇਸ ਵਕਤ ਵੀਰ ਬਲਜਿੰਦਰ ਬੋਲੇ ਦੀ ਕੀ ਸਥਿਤੀ ਆ?
ਵੀਰ ਜੀ ਪੰਜ ਕਿਲੋ ਛੇ ਕਿਲੋ ਬੋਲਾ ਜਿਹੜਾ ਪੱਕਾ ਹੈਗਾ ਜੀ।
ਪੰਜ ਛੇ ਕਿਲੋ ਪੱਕਾ ਜਿਹੜਾ ਇਸ ਵਕਤ।
ਹਾਂਜੀ, ਦੁੱਧ ਦਸ ਕਿਲੋ ਚਵਾ ਜੂ ਜੀ।
ਹਾਂ, ਚਲੋ ਪਹਿਲਾਂ ਝੋਟੀ ਆ, ਪੰਜ ਛੇ ਕਿਲੋ ਬੁੱਲ ਦੀ ਸਟਾਰਟਿੰਗ ਸਹੀ ਆ।
ਹਾਂਜੀ।
ਠੀਕ ਆ, ਦੁੱਧ ਕਰਮ ਵਾਲੀ ਦੋਸਤੋ ਜਿਵੇਂ ਸਾਰੇ ਵੀਰ ਨੂੰ ਪਤਾ ਹੀ ਆ। ਇੱਕ ਵਾਰੀ ਫੇਸ ਵੀਰ ਬਲਜਿੰਦਰ ਮਾੜਾ ਦੋਨੋਂ ਅੱਖਾਂ ਸਿੰਗ ਦਿਖਾ ਦਿਓ ਫਰੰਟ ਤੋਂ, ਆ ਵਿਖਾ ਦਿਓ, ਕਰ ਦਿਓ ਐਨ ਆ ਵੇਖੀਏ ਜੀ, ਆਹ ਦੇਖੋ, ਠੀਕ ਆ ਜੀ। ਸੋ ਇਹ ਫੇਸ ਕੁਆਲਿਟੀ ਆ, ਝੋਟੀ ਵੇਖੋ ਬਿਲਕੁਲ ਕੂਲੀ ਲਵੀ ਝੋਟੀ ਆ, ਠੀਕ ਆ ਜੀ, ਪਲੂਣ ਤੇ ਪੰਜ ਛੇ ਕਿਲੋ ਇਸ ਵਕਤ ਤੇ ਥੱਲੇ ਬੋਲੇ ਬੋਲਾ, ਠੀਕ ਆ। ਆਹ ਵੇਖੋ ਜੀ, ਛਿੱਗੀ ਆ, ਹਾਂ ਲੈ। ਸੋ ਆਰਡਰ ਕੁਆਲਿਟੀ ਬਹੁਤ ਸੋਹਣੀ ਹੈ, ਮੁੱਠੀ ਵਾਲਾ ਥਣ ਲੱਗਾ, ਠੀਕ ਆ ਜੀ। ਉੱਪਰੋਂ ਪਿੰਡੇ ਪੁੰਡੇ ਦੀ ਬੜੀ ਨਰੋਈ, ਛਾਂਟਵਾਂ ਜਿਹਾ ਸਰੀਰ ਆ, ਕੋਈ ਵਾਧੂ ਪੇਟਲ ਜੀ ਢਿੱਡਲ ਜੀ ਨਹੀਂ ਹੈਗੀ, ਠੀਕ ਆ ਜੀ, ਬਿਲਕੁਲ ਛਾਂਟਵਾਂ ਸਰੀਰ ਆ। ਸੋ ਨਿੱਗਰ ਲੇਵਾ, ਠੀਕ ਆ ਜੀ। ਸੋ ਦੁੱਧ ਪਲੂਣ ਪਹਿਲਾ ਸੂਆ ਝੋਟੀ ਆ ਤੇ ਮੇਰਾ ਭਰਾ, ਠੀਕ ਆ ਜੀ, ਕੋਈ ਚੰਗੀ ਕਿਸੇ ਭਰਾ ਦੀ ਸੇਵਾ ਰਹੀ, ਚਲੋ ਨੌਂ ਲੀਟਰ ਦੁੱਧ ਆਰਾਮ ਨਾਲ ਇਸ ਝੋਟੀ ਨੂੰ ਚਵਾਉਣਾ ਵੀ ਚਾਹੀਦਾ। ਆਹ ਦੇਖੋ, ਠੀਕ ਆ।
ਆ ਬੱਚਾ ਜੀ।
ਆ ਬੱਚੇ ਦਾ ਮੂੰਹ ਮਾੜਾ ਵੀਰ ਬਲਜਿੰਦਰ ਨੂੰ ਕਰਿਆ ਜੇ। ਨੀਲੀ ਰਾਵੀ ਦੀ ਕੱਟੀ ਬਹੁਤ ਖੂਬਸੂਰਤ ਪਾਈ ਇਹਨੇ, ਠੀਕ ਆ ਜੀ। ਆ ਟੇਢਾ ਪਾਸਾ ਕੱਟ ਆ ਗਿਆ ਤੇ ਮਗਰਲੇ ਪੈਰ ਧੋਤੇ ਆ, ਮਗਰਲੇ ਪੈਰਾਂ ਤੇ ਜਵਾਬ ਤੁਹਾਨੂੰ ਦਿਖਾਈ ਦਊਗਾ। ਤੇ ਮਗਰ ਕੱਟੀ ਆ ਫੀਮੇਲ ਕਾਫ। ਇਹਦੇ ਵੀਰ ਬਲਜਿੰਦਰ ਕੀ ਡਿਮਾਂਡ, ਕੀ ਮੁੱਲ ਰਹੂਗੀ ਇਹਦੀ?
ਵੀਰ ਜੀ ਮੁੱਲ ਕਰਨ ਪਰ ਪਚਾਸੀ ਵੀ ਕਰੀਏ ਜੀ, ਅੱਸੀ ਚੋਂ ਮਾਨਤਾਨ ਕਰਾਂਗੇ।
ਹਾਂਜੀ, ਅੱਸੀ ਚੋਂ।
ਹਾਂਜੀ, ਹੋਰ ਕਰ ਦਾਂਗੇ ਜੀ।
ਠੀਕ ਹੈ ਵੀਰ, ਅੱਜ ਤੀਜਾ ਕੁ ਦਿਨ ਹੀ ਇਹਨੂੰ, ਨਾੜੂਆ ਨਾਲ ਆ ਬੱਚੇ ਦੇ।
ਤੀਜਾ ਦਿਨ, ਤੀਜਾ। ਹਾਂਜੀ,
ਹਾਂ ਲਓ ਵੀ, ਇਹ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਅੱਸੀ ਹਜ਼ਾਰ ਦੇ ਵਿੱਚੋਂ ਕੋਈ ਕਰਨਾ ਚਾਹੁੰਦੇ ਹੋਵੋਗੇ ਮੌਕੇ ਤੇ?
ਮੌਕੇ ਤੇ ਕਰ ਲਾਂਗੇ ਭੈਣ ਭਰਾਵਾਂ ਨਾਲ।
ਠੀਕ ਹੈ ਵੀਰ।
ਹਾਂਜੀ,
ਲਓ ਜੀ, ਅੱਸੀ ਹਜ਼ਾਰ ਦੇ ਵਿੱਚੋਂ ਦੋਸਤੋ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਵੀ ਆਪਣਾ ਵੀਰ ਸੱਜਣ ਕਰ ਲੇ ਕਰ ਲੇ ਸੰਪਰਕ, ਠੀਕ ਆ। ਸੋ ਇਹ ਲੇਵੇ ਦੀ ਬਣਤਰ ਆ, ਬੈਕ ਸਾਈਡ ਤੋਂ ਕਰ ਲਓ ਚੈੱਕ, ਠੀਕ ਆ। ਅੱਗੇ ਨੈਕਸਟ ਜਿਹੜੀ ਆਪਾਂ ਦੋਸਤੋ ਤੁਹਾਨੂੰ ਅਗਲੀ ਝੋਟੀ ਦਿਖਾਉਣੀ ਆ, ਇਹ ਵੀ ਬਲਜਿੰਦਰ ਵੀਰ ਸੂਈ ਸਵਾਈ ਹੈ ਕਿ ਕਿਵੇਂ?
ਇਹ ਵੀਰ ਜੀ ਸੂਈ ਹੈ,
ਠੀਕ ਆ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਇਹਨੂੰ ਆ ਕੱਟੀ ਉਹ ਪੰਦਰਾਂ ਤੋਂ ਸਤਾਰਾਂ ਦਿਨ ਹੋਣਗੇ, ਅਠਾਰਾਂ।
ਪੰਦਰਾਂ ਅਠਾਰਾਂ ਵੀਹਾਂ ਕੁ ਦਿਨਾਂ ਦੀ ਮੰਨ ਲੈ ਕੋਈ, ਠੀਕ ਆ ਜੀ।
ਹਾਂਜੀ,
ਸੋ ਅਠਾਰਾਂ ਵੀਹਾਂ ਦਿਨਾਂ ਦਾ ਮਗਰ ਇਹ ਬੱਚਾ ਜੇ, ਕੱਟੀ ਫੀਮੇਲ ਕਾਫ ਇਹ ਮਗਰ ਕੱਟੀ ਹੈ। ਅੱਛਾ ਵੀਰ, ਇਹ ਕਿੰਨੇ ਕੁ ਦੁੱਧ ਤੇ ਆ ਗਈ ਇਸ ਵਕਤ?
ਇਹ ਵੀਰ ਜੀ ਦਸ ਕਿਲੋ ਦੁੱਧ ਆ ਜੀ, ਜਿਹੜਾ ਪੱਕਾ ਹੋਊਗਾ।
ਦਸ ਕਿਲੋ ਦੁੱਧ, ਬਾਕੀ ਚਵਾਈ ਦੀ ਸਾਫ਼ ਹੈ ਬਿਲਕੁਲ।
ਓਕੇ ਓਕੇ ਜੀ।
ਠੀਕ ਹੈ, ਦੂਜੇ ਦੀਆਂ ਝੋਟੀ ਹੈ ਨਾ।
ਦੂਜਨ ਦੂਜਨ ਦੂਜਨ
ਲਓ ਜੀ, ਠੀਕ ਆ ਜੀ। ਸੋ ਹੈ ਦੂਜੇ ਸੂਬੇ ਝੋਟੀ, ਬਿਲਕੁਲ ਆਰਡਰ ਤੁਸੀਂ ਵੇਖੋਗੇ ਦੋਸਤੋ, ਕੰਪੈਕਟ ਆਰਡਰ ਲੇਵਾ, ਸਿੰਗ ਗੋਲ, ਹਾਈਟ ਕੱਦ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ। ਸੋ ਦੁੱਧ ਜਿੰਨਾ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ, ਬਿਲਕੁਲ ਚੁਬਾਈ ਵਾਲਾ, ਭਾਂਡੇ 'ਚ ਪੈਣ ਵਾਲਾ ਦੁੱਧ ਆ, ਉਹਦੀ ਤਸੱਲੀ ਜਿੱਦਾਂ ਮਰਜ਼ੀ ਕਰ ਲਿਆ ਜੀ, ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਗੀ। ਕੋਈ ਵੀ ਉਨੀ ਕੀ ਗੱਲਬਾਤ ਹੋਵੇ ਤੇ ਪਹਿਲਾਂ ਹੀ ਗੱਲ ਮੈਂਸ਼ਨ ਕਰ ਦਿੱਤੀ ਜਾਂਦੀ ਹੈ ਵਿੱਚ, ਠੀਕ ਆ। ਬੱਚਾ ਅੰਦਰ ਆ, ਥੋੜੀ ਜਿਹੀ ਕਾਹਲੀ ਪੈਂਦੀ ਆ ਬੱਚੇ ਨੂੰ, ਠੀਕ ਆ। ਸੋ ਮੁੱਠੀ ਮੁੱਠੀ ਥਣ ਲੱਗਾ, ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਸੋ ਬਿਲਕੁਲ ਲੇਵੇ ਦੀ ਇਕਸਾਰ ਪੱਧਰ।
ਓਕੇ ਬਲਜਿੰਦਰ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ ਮੁੱਲ ਕਰਾਉਣ ਪਰ ਪਚਾਸੀ ਕਰਾਈ ਜਾਣ, ਅੱਸੀ ਦੇ ਵਿੱਚੋਂ ਮਾਨਤਾਨ ਕਰਾਂਗੇ।
ਹਾਂ, ਅੱਸੀ ਚੋਂ।
ਹਾਂਜੀ, ਦੁੱਧ ਦਸ ਪੂਰਾ ਚਵਾ ਕੇ ਦੇਵਾਂਗੇ, ਇਹ ਨਹੀਂ ਕਿ ਦੁੱਧ ਘੱਟ ਨਿਕਲੇ ਤੇ ਬੇਸ਼ੱਕ ਛੱਡ ਜਾਣ ਮੱਝ।
ਠੀਕ ਹੈ ਵੀਰ, ਠੀਕ ਹੈ ਠੀਕ ਹੈ। ਲਓ ਵੀ ਅੱਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ, ਮਗਰ ਕੱਟੀ ਆ, ਬਾਕੀ ਡਿਟੇਲ ਤੁਹਾਨੂੰ ਪ੍ਰੋਪਰ ਦੇ ਦਿੱਤੀ ਆ। ਲੇਵੇ ਆਰਡਰ ਦੀ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ ਸਾਫ਼ ਸੁਥਰੀ ਆ। ਸੋ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ ਜੀ, ਠੀਕ ਆ ਜੀ। ਮੁੱਠੀ ਮੁੱਠੀ ਥਣ ਲੱਗਾ, ਬਹੁਤ ਖੂਬਸੂਰਤ। ਅੱਗੇ ਇੱਕ ਤੁਹਾਨੂੰ ਮੱਝ ਆਪਾਂ ਦਿਖਾਉਣੀ ਹੈ, ਇਹ ਗੱਭਣ ਆ ਗਈ ਵੀਰ।
ਇਹ ਗੱਭਣ ਆ ਗਈ ਜੀ,
ਲਓ ਜੀ, ਗੱਭਣ ਮੱਝ ਆ, ਕਿੰਨਵਾਂ ਸੂਆ?
ਦੂਜਾ ਜੀ ਦੂਜਾ।
ਲਓ ਜੀ, ਦੂਜਾ ਸੂਆ, ਠੀਕ ਆ ਜੀ। ਗੱਭਣ ਮੱਝ ਆ, ਦੂਜਾ ਸੂਆ ਸੂਣ ਵਾਲੀ ਆ। ਆਹ ਦੇਖੋ, ਸੋ ਵਜਨ ਵੇਟ ਪੂਰਾ, ਠੀਕ ਆ ਜੀ। ਮੀਡੀਅਮ ਹਾਈਟ ਦੇ ਵਿੱਚ ਆ, ਪਲੀ ਪਲੋਸੀ ਪੂਰੀ ਹੈ ਕਰਮਾਂ ਵਾਲੀ। ਦਿਨ ਦਿਨ ਲੈ ਜੂਗੀ ਹਫਤਾ, ਹਨਾ?
ਹਫਤਾ ਲੈ ਜੇ, ਆਪਣੇ ਭਾਰ ਦੀ ਗਰੰਟੀ ਹੋਊਗੀ।
ਠੀਕ ਹੈ ਭਰਾ।
ਹਾਂਜੀ
ਲਓ ਵੀ ਗੱਭਣ ਪਸ਼ੂ ਆ ਦੋਸਤੋ, ਤੇ ਭਾਰ ਦੀ ਗਾਰੰਟੀ ਵੀਰਾਂ ਦਾ ਵੀ ਆਪਣੀ ਪੂਰੀ ਰਹੂਗੀ। ਪਸ਼ੂ ਸੂਪੂਗਾ ਬਿਲਕੁਲ ਹਫਤੇ ਤੱਕ, ਚਾਰੇ ਥਣ, ਮਤਲਬ ਕੋਈ ਕਿਸੇ ਰਕਮ ਦਾ ਚਲੋ ਬਾਈ ਦਾ ਚਾਹੇ ਨੱਕੇ ਦਾ ਸਾਈਡ ਦਾ ਕੋਈ ਰੌਲਾ ਨਹੀਂਗਾ। ਸੋ ਥਣ ਵੀ ਤੁਸੀਂ ਵੇਖੋਗੇ ਬਿਲਕੁਲ ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ, ਸੋ ਲੇਵੇ ਆਰਡਰ ਦੀ ਸਾਫ ਸੁਥਰੀ ਆ, ਠੀਕ ਆ।
ਹਾਂਜੀ,
ਹਾਂ,
ਦੁੱਧ ਚੋਇਆ ਜੀ।
ਪਹਿਲਣ ਥੱਲਿਓਂ, ਠੀਕ ਆ ਜੀ।
ਹਾਂਜੀ,
ਹੁਣ ਚਲੋ ਹੈ ਓਰੀਜਨਲ ਦੂਜਾ ਸੂਬਾ ਹੀ ਆ।
ਦੂਜਾ ਦੂਜਾ ਜੀ ਦੂਜਾ।
ਠੀਕ ਆ ਭਰਾ। ਸੋ ਦੂਜਾ ਸੂਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਕਿਸੇ ਰਕਮ ਦੀ ਭਾਰ ਪਿੱਛੇ ਦੀ ਮੁਸ਼ਕਲ ਨਹੀਂ। ਬਾਕੀ ਤਿੱਪਣ ਵੀ ਇੱਕ ਨੰਬਰ ਆ। ਕਈ ਵਾਰਾਂ ਆਪਣੇ ਭੈਣ ਭਰਾ ਆਨਲਾਈਨ ਸੌਦਾ ਕਰ ਪੈਂਦੇ ਆ, ਠੀਕ ਆ ਜੀ। ਉਹ ਤੁਸੀਂ ਚਲੋ ਆਨਲਾਈਨ ਵੀ ਮਾਲਕ ਤੇ ਵੀਰ ਤੇ ਬਿਲਕੁਲ ਆਪਣਾ ਯਕੀਨ ਦੇ ਨਾਲ ਸੌਦਾ ਕਰ ਸਕਦੇ ਜੇ।
ਹਾਂਜੀ, ਟਿੱਪ ਕੇ ਦੇਵਾਂਗੇ ਜੀ ਆਪਾਂ।
ਕੋਈ ਵੀਰ ਵੀਡੀਓ ਕਾਲ ਕਰ ਲੇ, ਠੀਕ ਆ ਜੀ, ਪਿੱਛੇ ਭਾਰ ਦੀ ਗਾਰੰਟੀ ਰਹੂਗੀ। ਵੀਡੀਓ ਕਾਲ ਤੇ ਤਪਾ ਕੇ ਤੁਹਾਨੂੰ ਤਸੱਲੀ ਕਰਕੇ ਤੋਰਿਆ ਜਾਊਗਾ ਪਸ਼ੂ।
ਹਾਂਜੀ,
ਤੇ ਇਹਦਾ ਬਲਜਿੰਦਰ ਵੀਰੇ ਮੁੱਲ ਡਿਮਾਂਡ ਕੀ ਰਹੂਗੀ?
ਇਹਦਾ ਮੁੱਲ ਕਰਾਉਣ ਜੀ ਨੱਬੇ ਵੀ ਕਰੀ ਜਾਈਏ, ਪਚਾਸੀ ਦੇ ਵਿੱਚੋਂ ਮਾਨਤਾਨ ਕਰਾਂਗੇ।
ਆਹ ਪਚਾਸੀ ਚੋਂ।
ਹਾਂਜੀ,
ਲਓ ਵੀ ਪਚਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਸਿੰਗ ਦੀ ਬਣਤਰ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਵਜਨ ਲੋਡ ਪੂਰਾ ਕਰਮ ਵਾਲੀ ਦਾ, ਠੀਕ ਆ ਜੀ। ਹਜੇ ਲੈਂਦੀ ਲੈਂਦੀ ਕਰਮ ਵਾਲੀ ਪੰਜ ਸੱਤ ਦਿਨ ਲੈ ਜੂਗੀ ਆਰਾਮ ਨਾਲ। ਆਹ ਦੇਖੋ, ਠੀਕ ਆ ਵੀਰ, ਠੀਕ ਆ। ਹਾਂ, ਕੋਈ ਨਹੀਂ, ਐ ਨੂੰ ਹਿੱਕ ਦੇ ਬਲਜਿੰਦਰ ਮਾੜਾ ਜਿਹਾ। ਹਾਂ, ਓਕੇ ਬਲਜਿੰਦਰ ਵੀਰੇ, ਕੀ ਮੁੱਲ ਕੀ ਡਿਮਾਂਡ ਵਾਲੀ ਇਹਦੀ?
ਇਹ ਪਚਾਸੀ ਦੇ ਵਿੱਚੋਂ ਮਾਨਤਾਨ ਕਰਾਂਗੇ।
ਪਚਾਸੀ ਦੇ ਵਿੱਚੋਂ ਹੀ ਆ, ਠੀਕ ਆ।
ਹਾਂਜੀ,
ਬਾਕੀ ਖੁੱਲਾ ਕਰ ਦਿਓ ਮਾਨਤਾਨ ਕੋਈ ਦੱਬ ਕੇ, ਜਿੱਥੋਂ ਤੱਕ ਆਪਣਾ ਕੋਈ ਜਲ ਪਾਣੀ ਆਪਾਂ ਲੈ ਕੇ ਪਸ਼ੂ ਸੇਲ ਕਰਨਾ ਮਤਲਬ।
ਕਰਾਂਗੇ ਜੀ ਭੈਣ ਭਰਾਵਾਂ ਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਅੱਗੇ ਨੈਕਸਟ ਦੋਸਤੋ ਆਪਾਂ ਜਿਹੜੀ ਤੁਹਾਨੂੰ ਅਗਲੀ ਇਹ ਮੱਝ ਦਿਖਾਉਣੀ ਆ, ਇਹ ਸੂਈ ਸਵਾਈ ਆ ਗਈ ਵੀਰੇ।
ਇਹ ਸੂਈ ਨੂੰ ਅੱਜ ਵੀਹ ਬਾਈ ਦਿਨ ਹੋਣਗੇ ਜੀ।
ਲਓ ਜੀ, ਵੀਹ ਬਾਈ ਦਿਨ ਦਾ ਸਮਾਂ ਹੋ ਗਿਆ ਦੋਸਤੋ ਸੂਈ ਸਵਾਈ ਜਿਹੜੀ ਆਪਾਂ ਤੁਹਾਨੂੰ ਅੱਗੇ ਮੱਝ ਦਿਖਾ ਰਹੇ ਆ। ਢਾਲੀ ਆ ਗਈ ਆ, ਠੀਕ ਆ ਜੀ।
ਬਾਕੀ ਵੀਰੇ ਮੇਨ ਹਿਲਦਾ ਤੇ ਨਹੀਂ ਕਿ ਬਿਲਕੁਲ ਫਿਕਸ ਹੀ ਆ ਸਿੰਘ?
ਢਾਲੀ ਢਾਲੀ।
ਢਾਲੀ ਹਨਾ।
ਹਾਂਜੀ, ਆਹ ਬੱਚਾ ਜੀ।
ਠੀਕ ਆ। ਅੱਛਾ, ਕਿੰਨੇ ਦਿਨਾਂ ਦੀ ਸੂਈ ਹੈ ਵੀਰ?
ਆਹ ਵੀਹਾਂ ਕੁ ਦਿਨਾਂ ਦੀ ਹੋ ਗਈ, ਵੀਹ।
ਵੀਹਾਂ ਦਿਨਾਂ ਦੀ। ਕੱਟਾ ਕਿ ਕੱਟੀ?
ਕੱਟਾ ਕੱਟਾ ਜੀ, ਵੀਹ ਲਾ ਲੇ ਬਾਈ ਲਾ ਲੇ।
ਲਓ ਜੀ, ਇਹ ਮਗਰ ਕੱਟਾ, ਵੀਹਾਂ ਦਿਨਾਂ ਦੀ ਸੂਈ ਹੈ ਤੇ ਕਿੰਨੇ ਕੁ ਦੁੱਧ ਤੇ ਆ?
ਇਹ ਤੇਰਾਂ ਕਿਲੋ ਦੁੱਧ ਜੀ।
ਦੁੱਧ ਚੰਗਾ ਖਾਸਾ ਹਨਾ।
ਹਾਂਜੀ
ਲਓ ਜੀ, ਸਟਾਰਟਿੰਗ ਇਸ ਵਕਤ ਚਲੋ ਕੋਈ ਬਾਰਾਂ ਤੇਰਾਂ ਤੇਰਾਂ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਕੋਈ ਭਾਵੇਂ ਪੰਦਰਾਂ ਦਿਨਾਂ ਦਾ ਵੀਰ ਲਾ ਲੇ, ਠੀਕ ਹੈ ਜੀ। ਕੱਟਾ ਮਗਰ ਤੇ ਤੇਰਾਂ ਕਿਲੋ ਦੁੱਧ ਇਸ ਮਹਿ ਦੇ ਥੱਲੇ ਹਾਜ਼ਰ ਆ। ਸੋ ਬੜੇ ਭਰਾ ਆਪਣੇ ਡਿਮਾਂਡ ਕਰਦੇ ਆ ਢਾਲੀ ਦੀ, ਠੀਕ ਆ ਜੀ। ਤੇ ਆਹ ਵੇਖੋ ਜੀ, ਢਾਲੀ ਮਹਿ ਆ, ਪੂਰੇ ਵਜਨ ਵੱਟੇ ਵਾਲੀ ਆ ਕਰਮਾਂ ਵਾਲੀ। ਇੱਕ ਮਿੰਟ ਬਲਜਿੰਦਰ, ਇੱਕ ਮਿੰਟ ਵੀਰੇ, ਆਹ ਦੇਖੋ। ਸੋ ਤੇਰਾਂ ਕਿਲੋ ਦੋਸਤੋ ਦੁੱਧ ਜਿਹੜਾ ਬਿਲਕੁਲ ਚਵਾ ਦੇਣਾ। ਭਾਂਡਾ ਭੁੰਡਾ ਦੱਸਣ ਡਿਆ ਮੇਰਾ ਵੀਰੇ, ਇਧਰ ਨਿਗਾਹ ਮਾਰੋ, ਹਵਾਨੇ ਚੱਡੇ ਵਾਲ, ਲੇਵੇ ਅਡਰ ਦੀ ਕੁਆਲਿਟੀ ਦੱਸਣ ਡਈ ਆ, ਠੀਕ ਆ ਜੀ। ਤੇਰਾਂ ਕਿਲੋ ਦੁੱਧ ਹਾਜ਼ਰ ਆ, ਮਾਰੋ ਨਿਗਾਹ। ਓਕੇ ਜੀ, ਆ ਤੋਰ ਲਓ ਜੀ, ਬਹੁਤ ਵਧੀਆ। ਸੋ ਤੇਰਾਂ ਕਿਲੋ ਦੁੱਧ, ਠੀਕ ਆ ਜੀ। ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਖਬਰਦਾਰ ਆ, ਠੀਕ ਆ ਜੀ। ਆ ਵੇਖੋ, ਲਓ ਜੀ, ਬਹੁਤ ਖੂਬਸੂਰਤ ਮੱਝ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਅੱਗੇ ਜਿਹੋ ਜਿਹੀ ਸੇਵਾ ਤੁਹਾਡੀ ਰਹੂਗੀ, ਉਹੋ ਜਿਹਾ ਦੁੱਧ ਤੁਸੀਂ ਚੋਲੋਗੇ, ਲੈ ਲਓਗੇ। ਓਕੇ ਬਲਜਿੰਦਰ, ਕੀ ਮੁੱਲ ਵੀਰੇ, ਕੀ ਡਿਮਾਂਡ ਹੈ ਇਸ ਮੈਂਹ ਦੀ?
ਵੀਰ ਜੀ, ਮੁੱਲ ਕਰਾਉਣ ਨੂੰ ਪਰ ਦਸ ਵੀ ਕਰਾਈ ਜਾਣਾ, ਇੱਕ ਪੰਜ ਦੇ ਵਿੱਚੋਂ ਮਾਨਤਾਨ ਕੀਤਾ ਜੀ।
ਆ ਇੱਕ ਪੰਜ ਚੋਂ।
ਹਾਂਜੀ
ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਕਿਸਾਨ ਵੀਰੋ ਮਾਨਤਾਨ ਹੋਊਗਾ, ਕੋਈ ਭਰਾ ਕਰ ਲਿਓ ਸੰਪਰਕ। ਸੋ ਚੰਗੀ ਮੱਝ ਆ, ਉਨੀ ਗਾਂ ਉਨੀ ਪਛਾਣ ਲੇਵੇ ਦੀ ਬਣਤਰ। ਸੋ ਇੱਕ ਨਗ ਜਿਹੜਾ ਆਪਾਂ ਦੋਸਤੋ ਤੁਹਾਨੂੰ ਦਿਖਾਉਣਾ ਐਂਡ ਦੇ ਵਿੱਚ, ਇਹ ਗੱਬਣ ਤੁਹਾਨੂੰ ਆਪਾਂ ਮੱਝ ਦਿਖਾਵਾਂਗੇ, ਪੂਰੀ ਡਿਟੇਲ ਇਸ ਮੱਝ ਦੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ। ਇਹ ਬਲਜਿੰਦਰ ਵੀਰ ਗੱਬਣ ਮੱਝ ਆਪਣੇ ਕੋਲ ਸਮਾਂ ਲੈਂਦੀ ਹੈ ਜੇ ਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਆਹ ਦੇਖੋ, ਸੋ ਪੂਰੇ ਵੱਡੇ ਢਾਂਚੇ ਦੀ ਆ, ਠੀਕ ਆ ਜੀ। ਹਾਈਟ ਕੱਦ ਫੇਰ ਆਪਾਂ ਤੁਹਾਨੂੰ ਮੈਂਸ਼ਨ ਕਰ ਦਿੰਦੇ ਆ, ਇੱਕ ਵਾਰੀ ਬਾਹਰ ਕੱਢ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਸੂਬਿਆਂ ਦੇ ਵਿੱਚ ਕੋਈ ਤੀਜਾ ਮੰਨ ਕੇ ਸੌਦਾ ਕਰ ਲੇ।
ਤੀਜਾ ਕਰ ਲੈ ਜੀ।
ਤੀਜਾ ਤੇ ਦਿਨ ਹਜੇ ਲੈਂਦੀ ਅੱਠ ਸੱਤ ਹੈ ਇਹ ਹਫਤਾ ਅੱਠ ਦਿਨ ਜਿਹੜੇ ਦੋਸਤੋ ਹਜੇ ਸਮਾਂ ਬਾਕੀ ਆ।
ਹਾਂਜੀ, ਹਫਤਾ ਲੈ ਜੀ।
ਬਾਕੀ ਮੇਰਾ ਭਰਾ ਪੂਰਾ ਢਾਂਚਾ ਇਹਦਾ ਵੇਖੋ, ਜਿਹੜੇ ਮੇਰੇ ਵੀਰ ਚਾਹੁੰਦੇ ਆ ਵੀ ਫੁੱਲ ਵੱਡੀ ਹਾਈਟ ਕੱਦ ਵਿੱਚ ਮੱਝ ਚਾਹੀਦੀ ਆ। ਸਿੰਗ ਬੇਸ਼ੱਕ ਤੁਸੀਂ ਵੇਖੋ ਉੱਚਾ ਖੁੱਲਾ ਸਿੰਗ ਆ, ਪਰ ਬਾਡੀ ਬਣਤਰ ਦੇ ਨਾਲ ਪੂਰਾ ਮੇਲ ਜੋਲ ਖਾਂਦਾ। ਆਹ ਵੇਖੋ। ਹਾਂ ਬਲਜਿੰਦਰ, ਦੋ ਕੁ ਕਦਮ ਐ ਨੂੰ ਵੀਰੇ ਤੋਰਦੇ ਆ ਜੀ। ਆਹ ਵੇਖੋ, ਵੇਖੋ ਨਖੇੜ ਕਰੋ ਚੈੱਕ ਮੇਰੇ ਭਰਾ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ, ਅਰਲੀਆਂ ਵਰਗੇ ਥਣ ਆਪਾਂ ਕਹਿ ਦਿੰਦੇ ਜਦੋਂ ਥਣ ਦੀ ਕੁਆਲਿਟੀ ਇਹੋ ਜਿਹੀ ਵੇਖੀ ਦੀ ਆ। ਸੋ ਢਿੱਲ ਲੇਵੇ ਦੇ ਵਿੱਚ ਕਾਫੀ ਆ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਬਣ ਕੇ ਤਿਆਰ ਹੋ ਜਾਊਗੀ ਥੱਲਿਓਂ। ਹਾਂ ਲਓ। ਹਾਂ ਠੀਕ ਆ ਜੀ, ਮੋੜ ਲਓ।
ਮੱਝ ਵੱਡੀ ਆ, ਥੱਲੇ ਖੁੱਲੂਗੀ ਚੰਗੀ ਹੈ ਨਾ।
ਹਾਂਜੀ ਹਾਂਜੀ।
ਹਾਂ ਠੀਕ ਆ। ਸੋ ਇਹ ਜਿਹੜੀ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਐਂਡ ਦੇ ਵਿੱਚ ਵੱਡੀ ਮੱਝ ਸੀਗੀ, ਠੀਕ ਆ ਜੀ। ਸੋ ਦੋ ਗੱਬਣ ਮੱਝਾਂ ਸੀ, ਇੱਕ ਪਹਿਲਾਂ ਤੁਹਾਨੂੰ ਦਿਖਾਤੀ ਆਪਾਂ ਤੇ ਇੱਕ ਇਹ ਐਂਡ ਦੇ ਵਿੱਚ ਆ ਮੱਝ। ਇਹਦਾ ਮੁੱਲ ਕੀ ਕਰਤਾ ਵੀਰ?
ਇਹਦਾ ਵੀਰ ਜੀ ਮੁੱਲ ਆਪਾਂ ਫੋਨ ਤੇ ਕਰ ਲਾਂਗੇ, ਜਿਹੜਾ ਭੈਣ ਭਰਾ ਕੋਈ ਲਊਗਾ।
ਠੀਕ ਆ ਵੀਰ, ਠੀਕ ਆ।
ਹਾਂਜੀ
ਮੁੱਲ ਕਿਸਾਨ ਵੀਰੋ ਜਿਹੜਾ ਇਹਦਾ ਫੋਨ ਤੇ ਰਹੂਗਾ, ਕਿਉਂਕਿ ਪੰਜ ਅੱਠ ਸੱਤ ਦਿਨ ਇਹ ਹਜੇ ਸਮਾਂ ਲੈਂਦੀ ਆ। ਇਹਦੇ ਬਾਰੇ ਤੁਸੀਂ ਖਾਸ ਤੌਰ ਤੇ ਫੋਨ ਤੇ ਪੁੱਛ ਲਿਆ ਜੇ। ਕਈ ਵਾਰ ਹੁੰਦਾ ਵੀ ਪੂਰਾ ਤਿਆਰੀ ਤੇ ਕਰਕੇ ਚਾਹੇ ਸੂਆ ਸੂਆ ਕਿਤੇ ਕੱਲ ਨੂੰ ਪਸ਼ੂ ਵੇਚਣਾ ਪਵੇ ਤੇ ਰੇਟ ਥੋੜੇ ਸਾਂਭ ਸੰਭਾਲ ਦੇ ਸਾਰੇ ਭਰਾਵਾਂ ਨੂੰ ਪਤਾ, ਕੋਈ ਦੋ ਚਾਰ ਪੰਜ ਹਜ਼ਾਰ ਦਾ ਵੈਸੇ ਫਰਕ ਪੈ ਜਾਂਦਾ। ਤੇ ਇਹ ਅੱਜ ਐਨੀਮਲ ਜਿਹੜੇ ਆਪਾਂ ਦੋਸਤੋ ਤੁਹਾਨੂੰ ਦਿਖਾ ਦਿੱਤੇ ਆ, ਸੱਤ ਨਗ ਸੀਗੇ, ਪੰਜ ਮੱਝਾਂ ਝੋਟੀਆਂ ਇਹਨਾਂ ਦੇ ਵਿੱਚੋਂ ਸੂਈਆਂ ਨੇ ਬਿਲਕੁਲ ਤਾਜ਼ੀਆਂ, ਤੇ ਗੱਭਣ ਜਿਹੜੇ ਦੋ ਤੁਹਾਨੂੰ ਆਪਾਂ ਪਸ਼ੂ ਦਿਖਾ ਦਿੱਤੇ ਆ। ਬਾਕੀ ਚੰਗੇ ਕੁਆਲਿਟੀ ਵਾਲੇ ਪਸ਼ੂ ਆ, ਤਕਰੀਬਨ ਕੋਈ ਨੌ ਦਸ ਦਸ ਕਿਲੋ ਤੋਂ ਲੈ ਕੇ ਕੋਈ ਤੇਰਾਂ ਕਿਲੋ ਤੱਕ ਜਿਹੜੀ ਮੱਝ ਇਹ ਅੱਜ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਸੋ ਸੰਪਰਕ ਤੁਸੀਂ ਕਰ ਲਿਆ ਜਿੱਥੇ ਆਣ ਕੇ, ਠੀਕ ਆ ਜੀ। ਓਕੇ ਬਲਜਿੰਦਰ ਵੀਰ, ਇੱਕ ਕੰਟੈਕਟ ਨੰਬਰ ਆਪਣੇ ਜਿਹੜੇ ਸੰਪਰਕ ਨੰਬਰ ਜ਼ਰੂਰ ਸਾਂਝੇ ਕਰ ਦਈਏ।
ਵੀਰ ਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ। ਫੋਨ ਨੰਬਰ ਹੈ ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ ਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਅੱਜ ਮਾਲ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਤਾ। ਬਾਕੀ ਮੇਰਾ ਵੀਰ ਹੌਸਲੇ ਨਾਲ ਇੱਕ ਵਾਰੀ ਤਸੱਲੀ ਨਾਲ ਮਾਲ ਦੇਖ ਕੇ ਫਿਰ ਕਾਲ ਕਰ ਲਿਓ, ਠੀਕ ਹੈ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।